ਤੁਸੀਂ ਕੌਣ ਹੋ? ਤੁਸੀਂ ਆਪਣੇ ਬਾਰੇ ਵਿੱਚ ਕੀ ਸੋਚਦੇ ਹੋ? ਮੈਂ ਕੌਣ ਹਾਂ? ਮੈਂ ਆਪਣੇ ਬਾਰੇ ਵਿੱਚ ਕੀ ਸੋਚਦਾ ਹਾਂ? ਅਸਲ ਵਿੱਚ ਮੈਂ ਉਹ ਨਹੀਂ ਹਾਂ ਜੋ ਮੈਂ ਆਪਣੇ ਬਾਰੇ ਵਿੱਚ ਸੋਚਦਾ ਹਾਂ। ਮੈਂ ਉਹ ਵੀ ਨਹੀਂ ਹਾਂ ਜੋ ਤੁਸੀਂ ਮੇਰੇ ਬਾਰੇ ਵਿੱਚ ਸੋਚਦੇ ਹੋ। ਅਸਲ ਵਿੱਚ ਮੈਂ ਉਹ ਹਾਂ ਜੋ ਇਹ ਸੋਚਦਾ ਹੈ ਕਿ ਤੁਸੀਂ ਮੇਰੇ ਬਾਰੇ ਵਿੱਚ ਕੀ ਸੋਚਦੇ ਹੋ। ਇਹ ਵਿਚਾਰ ਜੇਕਰ ਤੁਸੀਂ ਸਮਝ ਲਿਆ ਤੇ ਇਹ ਤੁਹਾਡਾ ਨਜ਼ਰੀਆ ਹੀ ਬਦਲ ਦੇਵੇਗਾ। ਇਹ ਵਿਚਾਰ ਮੈਂ ਇੱਕ ਥਿਊਰੀ ਤੋਂ ਲਿਆ ਹੈ ਜੋ ਕਿ ਇੱਕ ਅਮਰੀਕੀ ਸੋਸ਼ੀਓਲੋਜਿਸਟ ਹਾਰਟਨ ਕੋਲੇ ਨੇ ਦਿੱਤੀ ਹੈ। ਉਸ ਨੂੰ ਉਹ Looking glass self theory ਦਾ ਨਾਂ ਦਿੰਦੇ ਹਨ। ਉਹ ਕਹਿੰਦੇ ਹਨ ਕਿ ਬਤੌਰ ਇਨਸਾਨ ਜਿਸ ਤਰ੍ਹਾਂ ਅਸੀਂ ਆਪਣੇ ਸਰੀਰ ਨੂੰ ਸ਼ੀਸ਼ੇ ਵਿੱਚ ਵੇਖਦੇ ਹਾਂ ਤੇ ਆਪਣੇ ਬਾਰੇ ਵਿੱਚ ਇੱਕ ਰਾਏ ਬਣਾਉਂਦੇ ਹਾਂ, ਇਸੇ ਤਰ੍ਹਾਂ ਹੀ ਅਸੀਂ ਇਹ ਸੋਚਦੇ ਰਹਿੰਦੇ ਹਾਂ ਕਿ ਦੂਸਰੇ ਸਾਡੇ ਬਾਰੇ ਵਿੱਚ ਕੀ ਸੋਚਦੇ ਨੇ। ਇਸ ਤਰ੍ਹਾਂ ਸੋਚ ਕੇ ਅਸੀਂ ਆਪਣੀ ਛਵੀ ਨੂੰ, ਆਪਣੀ ਹਉਮੈ ਨੂੰ, ਆਪਣੇ ਅੰਦਰਲੇ ਮਨ ਨੂੰ ਘੜਨਾ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੇ ਆਪ ਨੂੰ ਉਸੇ ਹੀ ਨਜ਼ਰੀਏ ਨਾਲ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਮੰਨ ਲਓ ਇੱਕ ਇਨਸਾਨ ਬਹੁਤ ਜ਼ਿਆਦਾ ਪੜ੍ਹਦਾ ਹੋਵੇ ਤੇ ਉਸ ਪੜ੍ਹਾਈ ਦੇ ਲਈ ਉਹ ਬਹੁਤ ਸਾਰਾ ਸਮਾਂ ਆਪਣੀ ਜ਼ਿੰਦਗੀ ਵਿੱਚੋਂ ਦਿੰਦਾ ਹੋਵੇ। ਉਹਨੂੰ ਦੇਖ ਕੇ ਕੋਈ ਹੋਰ ਪੜ੍ਹਨ ਵਾਲਾ ਇਹ ਕਹੇਗਾ, ਯਾਰ ਤੂੰ ਤੇ ਬਹੁਤ ਜ਼ਿਆਦਾ ਪੜ੍ਹਦਾ ਏਂ, ਕਿਆ ਤੂੰ ਕਮਾਲ ਕਰੀ ਜਾਂਦਾ ਏਂ, ਮੈਂ ਵੀ ਇੰਨਾ ਚਿਰ ਨਹੀਂ ਪੜ੍ਹ ਸਕਦਾ ਜਿੰਨੇ ਚਿਰ ਤੱਕ ਤੂੰ ਪੜ੍ਹ ਲੈਂਦਾ ਏਂ। ਮੰਨ ਲਓ ਕੋਈ ਦੋ ਜਣੇ UPSC ਦੀ ਤਿਆਰੀ ਕਰ ਰਹੇ ਹੋਣ, ਉਹਨਾਂ ਦੀ ਇੱਕ ਦੂਜੇ ਦੀ ਇਸ ਪੜ੍ਹਾਈ ਦੀ ਜੋ ਸ਼ਿੱਦਤ ਹੈ, ਜੋ ਉਹਨਾਂ ਦਾ ਜਜ਼ਬਾ ਹੈ, ਉਹ ਇੱਕ ਦੂਜੇ ਦੇ ਜਜ਼ਬੇ ਦੀ ਕਦਰ ਕਰਨਗੇ। ਪਰ ਜਿਹੜਾ ਕਦੀ ਕਿਤਾਬਾਂ ਦੇ ਨੇੜੇ ਨਹੀਂ ਗਿਆ, ਉਹ ਕੋਈ ਮਿੱਤਰ ਜੇਕਰ ਉਹਨਾਂ ਕੋਲ ਆ ਕੇ ਬੈਠ ਜਾਵੇ ਤਾਂ ਉਹ ਉਹਨਾਂ ਨੂੰ ਕਹੇਗਾ, ਤੁਸੀਂ ਤਾਂ ਕਿਤਾਬੀ ਕੀੜੇ ਹੋ। ਹੋਰ ਪਤਾ ਨਹੀਂ ਅਜਿਹੀਆਂ ਕੈਸੀਆਂ ਗੱਲਾਂ ਉਹਨਾਂ ਨੂੰ ਕਹੇਗਾ। ਇਸੇ ਤਰ੍ਹਾਂ ਹੀ ਸਮਾਜ ਵਿੱਚ ਵਿਚਰਦਿਆਂ ਜਦੋਂ ਅਸੀਂ ਆਪਣੀ ਛਵੀ ਘੜ ਲੈਂਦੇ ਹਾਂ, ਉਸੇ ਨੂੰ ਹੀ ਆਧਾਰ ਬਣਾ ਕੇ ਅਸੀਂ ਆਪਣਾ ਜੀਵਨ ਅੱਗੇ ਤੋਂ ਅੱਗੇ ਲਈ ਜਾਂਦੇ ਹਾਂ। ਮੰਨ ਲਓ ਇੱਕ ਬੱਚਾ ਕਲਾਸ ਵਿੱਚ ਬੈਠਾ ਹੈ ਤੇ ਆਪਣੇ ਪ੍ਰਤੀ ਉਹ ਇਹ ਰਾਏ ਬਣਾ ਲਵੇ ਕਿ ਮੈਂ ਬਹੁਤ ਸ਼ਰਮੀਲਾ ਹਾਂ, ਮੇਰੇ ਵਿੱਚ ਤਾਂ ਹੌਸਲਾ ਹੀ ਨਹੀਂ ਹੈ ਸਟੇਜ ਦੇ ਉੱਤੇ ਆ ਕੇ ਬੋਲਣ ਦਾ, ਤਾਂ ਹੋਵੇਗਾ ਕੀ? ਉਹ ਇਸੇ ਤਰ੍ਹਾਂ ਹੀ ਆਪਣੇ ਜੀਵਨ ਨੂੰ ਜੀਂਦਾ ਜਾਏਗਾ ਤੇ ਉਸ ਦੀ ਇੱਕ ਛਵੀ ਪੱਕੇ ਤੌਰ 'ਤੇ ਉਸਦੇ ਹੀ ਮਨ ਵਿੱਚ ਆਪਣੇ ਬਾਰੇ ਬਣ ਜਾਵੇਗੀ। ਪਰ ਹੋ ਸਕਦਾ ਹੈ ਕਿ ਉਹ ਜੋ ਆਪਣੇ ਬਾਰੇ ਵਿੱਚ ਸੋਚ ਰਿਹਾ ਹੈ ਉਹ ਗਲਤ ਹੋਵੇ। ਹੋ ਸਕਦਾ ਹੈ ਕਿ ਕੋਈ ਐਸਾ ਟੀਚਰ ਆਵੇ ਜਾਂ ਐਸਾ ਮਾਹੌਲ ਹੋਵੇ ਜਿੱਥੇ ਉਹ ਸੁਖਾਵਾਂ ਮਹਿਸੂਸ ਕਰੇ, ਤੇ ਉਹੀ ਬੱਚਾ ਬੋਲਣ ਲੱਗ ਜਾਵੇ, ਉੱਥੇ ਜੋ ਉਸ ਦੀ ਆਪਣੇ ਪ੍ਰਤੀ ਧਾਰਨਾ ਹੈ, ਉਹ ਗਲਤ ਸਾਬਤ ਹੋ ਜਾਵੇਗੀ। ਹੁਣ ਆਪਾਂ ਦੂਜੀ ਗੱਲ ਕਰਦੇ ਹਾਂ, I am not what you think I am. ਹੋ ਸਕਦਾ ਹੈ ਕੰਮ ਉੱਤੇ ਤੁਸੀਂ ਮਿਹਨਤੀ ਹੋਵੋ, ਇਮਾਨਦਾਰ ਹੋਵੋ, ਸੱਚ 'ਤੇ ਪਹਿਰਾ ਦੇਣ ਵਾਲੇ ਹੋਵੋ, ਚੰਗਾ ਕੰਮ ਕਰਨ ਵਾਲੇ ਹੋਵੋ ਅਤੇ ਇਸ ਲਈ ਕਦੀ ਕਦੀ ਤੁਸੀਂ ਉੱਚੀ ਵੀ ਬੋਲ ਦਿੰਦੇ ਹੋਵੋ, ਲੜਦੇ ਹੋਵੋ, ਅਤੇ ਹੋ ਸਕਦਾ ਹੈ ਤੁਹਾਡੇ ਕੁਲੀਗ ਜੋ ਹਨ ਉਹ ਤੁਹਾਨੂੰ ਇਹ ਕਹਿ ਕੇ ਭੰਡਣ ਕਿ ਇਹ ਬਹੁਤ ਆਕੜਖੋਰਾ ਹੈ, ਇਹ ਬਹੁਤ ਜ਼ਿਆਦਾ ਬੋਲਦਾ ਹੈ। ਪਰ ਉਹ ਤੁਹਾਡੀ ਅਸਲੀ ਭਾਵਨਾ ਨੂੰ, ਜੋ ਮਿਹਨਤ ਦੀ ਭਾਵਨਾ ਹੈ, ਚੰਗਾ ਕੰਮ ਕਰਨ ਦੀ ਭਾਵਨਾ ਹੈ, ਹੋ ਸਕਦਾ ਹੈ ਉਹਨੂੰ ਨਕਾਰ ਰਹੇ ਹੋਣ ਅਤੇ ਤੁਸੀਂ ਹੋ ਸਕਦਾ ਹੈ ਉਹਨਾਂ ਦਾ ਅਸਰ ਕਬੂਲਦੇ ਹੋ ਅਤੇ ਨਾ ਵੀ ਕਬੂਲਦੇ ਹੋ। ਦੂਜਾ ਹੈ ਕਿ ਮੈਂ ਉਹ ਹਾਂ ਜੋ ਮੈਂ ਸੋਚਦਾ ਹਾਂ ਕਿ ਤੁਸੀਂ ਮੇਰੇ ਬਾਰੇ ਵਿੱਚ ਕੀ ਸੋਚਦੇ ਹੋ। ਇਹ ਕਈ ਵਾਰ ਬੜਾ ਹੀ ਘਾਤਕ ਸਿੱਧ ਹੁੰਦਾ ਹੈ। ਮੰਨ ਲਓ ਇੱਕ ਕਾਮਾ ਇਹ ਸੋਚੇ ਕਿ ਮੇਰਾ ਬੌਸ ਮੈਨੂੰ ਵਾਰ-ਵਾਰ ਇੱਕੋ ਗੱਲ ਹੀ ਕਹੀ ਜਾ ਰਿਹਾ ਹੈ, ਤੈਨੂੰ ਕੰਮ ਕਰਨਾ ਨਹੀਂ ਆਉਂਦਾ, ਤੂੰ ਬਹੁਤ ਹੀ ਨਿਠੱਲਾ ਹੈ, ਅਤੇ ਹੋ ਸਕਦਾ ਹੈ ਸਾਡਾ ਦਿਮਾਗ ਉਸ ਗੱਲ ਨੂੰ ਮੰਨ ਲਵੇ ਅਤੇ ਉਸ ਗੱਲ ਨੂੰ ਮੰਨਦਿਆਂ ਹੋਇਆਂ ਹੀ ਕੰਮ ਨਾ ਕਰਕੇ, ਨਕਾਰਾਪਨ ਸ਼ੋਅ ਕਰਕੇ ਆਪਣੀ ਇੱਕ ਪੱਕੀ ਆਇਡੈਂਟੀਟੀ ਘੜ ਲਵੇ ਅਤੇ ਉਸ ਨਜ਼ਰੀਏ ਦੇ ਨਾਲ ਹੀ ਆਪਣੇ ਆਪ ਨੂੰ ਦੇਖਣ ਲੱਗ ਜਾਵੇ। ਭਾਵੇਂ ਕਿ ਇਹ ਸੱਚ ਨਹੀਂ ਵੀ ਹੁੰਦਾ, ਫਿਰ ਵੀ ਉਹ ਇਨਸਾਨ ਆਪਣੀ ਨਿੱਜ ਨੂੰ ਉਹਨਾਂ ਵਿਚਾਰਾਂ ਦੇ ਰਾਹੀਂ ਹੀ ਦੇਖ ਦੇਖ ਕੇ ਘੜਨਾ ਸ਼ੁਰੂ ਕਰ ਦਿੰਦਾ ਹੈ। ਇਸ ਗੱਲ ਦੀ ਪ੍ਰੋੜਤਾ ਕਰਦੀ ਇੱਕ ਕਹਾਣੀ ਹੈ ਕਿ ਇੱਕ ਰਾਜੇ ਕੋਲ ਦੋ ਬੜੇ ਹੀ ਸਕੀਮੀ ਬਦਮਾਸ਼ ਕਿਸਮ ਦੇ ਬੰਦੇ ਆਏ ਅਤੇ ਉਹ ਹਵਾ ਵਿੱਚ ਹੱਥ ਲਹਿਰਾ ਕੇ ਕਹਿਣ ਲੱਗੇ ਕਿ ਰਾਜਾ ਸਾਹਿਬ, ਆਹ ਤੁਹਾਡੇ ਦਰਬਾਰ ਵਿੱਚ ਅਸੀਂ ਅੱਜ ਆਹ ਇੱਕ ਸੂਟ ਲੈ ਕੇ ਆਏ ਹਾਂ, ਇਹ ਬਸਤਰ ਲੈ ਕੇ ਆਏ ਹਾਂ। ਇਹਨਾਂ ਵਸਤਰਾਂ ਨੂੰ ਪਾ ਕੇ ਤੁਸੀਂ ਬਹੁਤ ਹੀ ਸੋਹਣੇ ਲੱਗੋਗੇ, ਪਰ ਇਹ ਦਿਖਾਈ ਉਹਨੂੰ ਦਿੰਦੇ ਨੇ ਜਿਹੜਾ ਸਿਆਣਾ ਹੋਵੇ। ਅਤੇ ਇੱਥੇ ਕੀ ਹੁੰਦਾ ਹੈ ਕਿ ਉਹ ਰਾਜਾ ਇਸ ਗੱਲੋਂ ਕਿ ਕੋਈ ਉਸ ਨੂੰ ਮੂਰਖ ਨਾ ਕਹਿ ਦੇਵੇ, ਉਹ ਕਹਿੰਦਾ ਹੈ, ਹਾਂ ਹਾਂ, ਵਾਹ ਵਾਹ, ਕਿਆ ਸ਼ਾਨਦਾਰ ਕੱਪੜੇ ਨੇ, ਮੈਂ ਕੱਲ੍ਹ ਦਰਬਾਰ ਵਿੱਚ ਇਹਨਾਂ ਨੂੰ ਹੀ ਪਾਵਾਂਗਾ। ਰਾਜੇ ਤੋਂ ਡਰਦੇ ਜੋ ਉਹਦੇ ਚੇਲੇ ਹੁੰਦੇ ਨੇ, ਜੋ ਉਹਦੇ ਮੰਤਰੀ ਹੁੰਦੇ ਨੇ, ਵਜ਼ੀਰ ਹੁੰਦੇ ਨੇ, ਉਹ ਕਰਨ ਲੱਗ ਜਾਂਦੇ ਨੇ ਕਿ ਵਾਹ ਵਾਹ ਰਾਜਾ ਜੀ, ਇੰਨੇ ਸੋਹਣੇ ਕੱਪੜੇ ਅੱਗੇ ਤਾਂ ਤੁਸੀਂ ਕਦੀ ਪਾਏ ਨਹੀਂ, ਇਹਨਾਂ ਨੂੰ ਜ਼ਰੂਰ ਕੱਲ੍ਹ ਪਾਇਓ। ਇਹ ਦੇਖ ਕੇ ਜੋ ਆਮ ਜਨਤਾ ਹੁੰਦੀ ਹੈ, ਉਹ ਵੀ ਡਰਦੀ ਮਾਰੀ ਇਸੇ ਤਰ੍ਹਾਂ ਹੀ ਬੋਲਣ ਲੱਗ ਜਾਂਦੀ ਹੈ। ਹੁਣ ਹੁੰਦਾ ਕੀ ਹੈ ਕਿ ਅਸੀਂ ਕਿਸੇ ਦੇ ਵਿਚਾਰਾਂ ਜਾਂ ਕਿਸੇ ਦੇ ਝੂਠ ਨੂੰ ਆਪਣਾ ਸੱਚ ਮੰਨ ਲੈਂਦੇ ਹਾਂ ਅਤੇ ਉਹਦੇ ਅਨੁਸਾਰ ਹੀ ਆਪਣੀ ਪਹਿਚਾਣ ਨੂੰ ਘੜਨਾ ਸ਼ੁਰੂ ਕਰ ਦਿੰਦੇ ਹਾਂ। ਇੱਥੇ ਹੀ ਅਸੀਂ ਵੱਡੀ ਗਲਤੀ ਕਰਦੇ ਹਾਂ ਅਤੇ ਅਸੀਂ ਆਪਣੇ ਆਪ ਨੂੰ ਹੀ ਖਤਮ ਕਰ ਲੈਂਦੇ ਹਾਂ ਅਤੇ ਅਸੀਂ ਉਹ ਬਣ ਜਾਂਦੇ ਹਾਂ ਜੋ ਦੂਜੇ ਸਾਡੇ ਬਾਰੇ ਸੋਚਦੇ ਹਨ। ਉਹ ਸਾਨੂੰ ਹਰ ਮੌਕੇ 'ਤੇ ਐਵੇਂ ਦੂਜਿਆਂ ਦੇ ਵਿਚਾਰਾਂ ਨੂੰ ਜ਼ਿਆਦਾ ਵੀ ਸੀਰੀਅਸਲੀ ਨਹੀਂ ਲੈਣਾ ਚਾਹੀਦਾ। ਸਾਨੂੰ ਦੂਸਰਿਆਂ ਦੇ ਸਾਡੇ ਪ੍ਰਤੀ ਜੋ ਵਿਚਾਰ ਹਨ, ਉਹਨਾਂ ਦੀ ਚੰਗੀ ਤਰ੍ਹਾਂ ਪਰਖ ਕਰ ਲੈਣੀ ਚਾਹੀਦੀ ਹੈ, ਕਿਉਂਕਿ ਜੇਕਰ ਅਸੀਂ ਇਹ ਪਰਖ ਨਾ ਕੀਤੀ ਤਾਂ ਅਸੀਂ ਆਪਣੇ ਆਪੇ ਨੂੰ, ਆਪਣੇ self ਕੌਨਫੀਡੈਂਸ ਨੂੰ ਹੀ ਗਵਾ ਲਵਾਂਗੇ।
ਸੋ ਹਮੇਸ਼ਾ ਆਪਣੇ ਪ੍ਰਤੀ ਸੁਚਾਰੂ ਵਿਚਾਰ ਰੱਖੋ, ਪੋਜ਼ੀਟਿਵ ਵਿਚਾਰ ਰੱਖੋ ਅਤੇ ਵਧੀਆ ਢੰਗ ਨਾਲ ਆਪਣੇ ਜੀਵਨ ਨੂੰ ਜੀਣ ਦੀ ਕੋਸ਼ਿਸ਼ ਕਰੋ ਅਤੇ ਆਪਣੇ ਨਿੱਜ ਨੂੰ ਇੱਕ ਪੇਂਟਿੰਗ ਦੀ ਤਰ੍ਹਾਂ ਰੰਗ ਬਿਰੰਗਾ ਖੂਬਸੂਰਤ ਬਣਾਉਣ ਦਾ ਯਤਨ ਕਰੋ।